ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਉਸ ਪਾਵਨ ਸ਼ਬਦ ਨੂੰ ਸਾਂਝਾ ਕਰੀਏ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚ ਦਸ ਅੰਗ ਔਰ ਤਿੰਨ ਸੌ ਅਠਤਾਲੀ ਅੰਗ ਦੇ ਉੱਤੇ ਦਰਜ ਹੈ। ਦਸ ਅੰਗ ਦੇ ਉੱਤੇ ਜਿਹੜੀ ਪਾਵਨ ਬਾਣੀ ਹੈ, ਇਹਨੂੰ ਅਸੀਂ ਰਹਿਰਾਸ ਦੀ ਬਾਣੀ ਕਹਿ ਦਿੰਦੇ ਹਾਂ। ਤਿੰਨ ਸੌ ਅਠਤਾਲੀ ਅੰਗ ਦੇ ਉੱਤੇ ਜਦੋਂ ਤਿੰਨ ਸੌ ਸੰਤਾਲੀ ਅੰਗ ਦੇ ਉੱਤੇ ਆਸਾ ਰਾਗ ਸ਼ੁਰੂ ਹੁੰਦਾ ਹੈ, ਫਿਰ ਤਿੰਨ ਸੌ ਅਠਤਾਲੀ ਅੰਗ ਦੇ ਉੱਤੇ ਗੁਰੂ ਰਾਮਦਾਸ ਜੀ ਦਾ ਇਹ ਪਾਵਨ ਸ਼ਬਦ ਹੈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਇਸ ਪਾਵਨ ਸ਼ਬਦ ਦੇ ਵਿੱਚ ਜਦੋਂ ਅਸੀਂ ਧਿਆਨ ਦੇ ਨਾਲ ਪੜ੍ਹਾਂਗੇ, ਥੋੜ੍ਹਾ ਅੱਖਰਾਂ ਦਾ ਜਿਹੜਾ ਫਰਕ ਹੈ, ਸ਼ਬਦਾਂ ਦਾ ਫਰਕ ਹੈ, ਉਹ ਸਤਿਗੁਰੂ ਜੀ ਨੇ ਰੱਖਿਆ ਹੋਇਆ ਹੈ। ਅਰਥਾਂ ਨੂੰ ਫਰਕ ਨਹੀਂ ਪੈਂਦਾ ਹੈ, ਪਰ ਪਾਠ ਪੜ੍ਹਨ ਦੇ ਵਿੱਚ ਫਰਕ ਪੈਂਦਾ ਹੈ। ਇਸ ਕਰਕੇ ਇਹਨਾਂ ਪਾਵਨ ਸ਼ਬਦਾਂ ਨੂੰ ਬੜੇ ਧਿਆਨ ਦੇ ਨਾਲ ਪੜ੍ਹਨਾ ਹੁੰਦਾ ਹੈ। ਸੋ ਪਿਛਲੀ ਵੀਡੀਓ ਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਪਾਵਨ ਸ਼ਬਦ, ਜਿਸ ਦਾ ਸਿਰਲੇਖ ਸੋ ਪੁਰਖ ਹੈ, ਉਸ ਸ਼ਬਦ ਦੇ ਤੀਜੇ ਬੰਦ ਦੀਆਂ ਤਿੰਨ ਪੰਕਤੀਆਂ ਤੱਕ ਸਾਂਝਾ ਕੀਤਾ ਸੀ। ਆਓ ਹੁਣ ਉਸ ਤੋਂ ਅੱਗੇ ਇਸ ਸ਼ਬਦ ਨੂੰ ਜਿਹੜਾ ਹੈ ਵਿਚਾਰੀਏ ਕਿ ਅੱਖਰਾਂ 'ਚ, ਲਗਾ ਮਾਤਰਾ 'ਚ ਕਿਹੜਾ ਫਰਕ ਹੈ। ਜਦੋਂ ਅਸੀਂ ਦਸ ਅੰਗ ਦੇ ਉੱਤੇ ਇਹ ਅਗਲੀਆਂ ਪਾਵਨ ਪੰਕਤੀਆਂ ਪੜ੍ਹਾਂਗੇ, ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਕਿ ਜਿਨ੍ਹਾਂ ਨੇ ਮੇਰਾ ਹਰੀ ਪ੍ਰਮਾਤਮਾ ਸੇਵਿਆ, ਜਪਿਆ, ਤੇ ਉਹ ਹਰੀ ਦੇ ਰੂਪ ਦੇ ਵਿੱਚ ਹੀ ਸਮਾ ਗਏ, ਪ੍ਰਮਾਤਮਾ ਦਾ ਰੂਪ ਹੋ ਗਏ। ਜਦੋਂ ਅਸੀਂ ਤਿੰਨ ਸੌ ਅਠਤਾਲੀ ਅੰਗ ਦੇ ਉੱਤੇ ਇਹਨਾਂ ਪਾਵਨ ਪੰਕਤੀਆਂ ਨੂੰ ਪੜ੍ਹਾਂਗੇ, ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ, ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀਉ। ਜੀ ਰਹਿਰਾਸ ਦੇ ਵਿੱਚ ਹੈ, ਪਰ ਇੱਥੇ ਜੀਉ ਹੈ ਤਿੰਨ ਸੌ ਅਠਤਾਲੀ ਅੰਗ ਦੇ ਉੱਤੇ। ਤੇ ਹਰ ਹਰ ਰੂਪ ਸਮਾਸੀ। ਹੁਣ ਫਰਕ ਕਿਹੜੇ ਚੀਜ਼ ਦਾ ਹੈ? ਇੱਥੇ ਜਿਨ ਸ਼ਬਦ ਜੱਜੇ ਸਿਰ ਨੰਨਾ, ਪਰ ਪੈਰ ਵਿੱਚ ਹਲੰਤ ਨਹੀਂ ਹੈ ਰਹਿਰਾਸ ਦੇ ਵਿੱਚ, ਪਰ ਆਸਾ ਰਾਗ ਵਿੱਚ ਹੈ। ਦੂਜੀ ਵਾਰੀ ਫੇਰ ਜਿਨ ਸ਼ਬਦ ਹੈ, ਫਿਰ ਹਲੰਤ ਹੈ। ਤੇ ਅੱਗੇ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਰਹਿਰਾਸ ਦੇ ਵਿੱਚ, ਪਰ ਆਸਾ ਰਾਗ ਦੇ ਵਿੱਚ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀਉ। ਇਹ ਫਰਕ ਧਿਆਨ ਦੇ ਨਾਲ ਪਾਠ ਉਚਾਰਨ ਕਰਨਾ ਹੋਵੇਗਾ। ਤੇ ਹਰ ਹਰ ਰੂਪ ਸਮਾਸੀ, ਇਹ ਬਿਲਕੁਲ ਬਰਾਬਰ ਹੈ ਦੋਨੇ ਪਾਸੇ, ਇਹਦੇ ਵਿੱਚ ਫਰਕ ਨਹੀਂ ਹੈ। ਤੋ ਅਗਲੀ ਪੰਕਤੀ ਜਿਹੜੀ ਹੈ ਇਸ ਪਾਵਨ ਸ਼ਬਦ ਦੇ ਤੀਸਰੇ ਬੰਦ ਦੀ ਆਖਰੀ ਪੰਕਤੀ ਹੈ, ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ।
ਜਨ ਨਾਨਕ ਤਿਨ ਬਲ ਜਾਸੀ। ਉਹ ਧੰਨ ਹੈ ਜਿਨ੍ਹਾਂ ਨੇ ਹਰੀ ਮਾਲਕ ਨੂੰ ਚੇਤੇ ਕੀਤਾ, ਧਿਆਇਆ ਹੈ। ਨਾਨਕ ਉਹਨਾਂ ਤੋਂ ਸਦਕੇ ਜਾਂਦਾ ਹੈ। ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ। ਤੋ ਜਦੋਂ ਅਸੀਂ ਰਹਿਰਾਸ ਤੋਂ ਬਾਅਦ ਆਸਾ ਰਾਗ ਦੇ ਵਿੱਚ ਤਿੰਨ ਸੌ ਅਠਤਾਲੀ ਅੰਗ ਦੇ ਉੱਤੇ ਇਸੇ ਸ਼ਬਦ ਦੀਆਂ ਪੰਕਤੀਆਂ ਨੂੰ ਪੜ੍ਹਾਂਗੇ ਨਾ, ਉੱਥੇ ਥੋੜ੍ਹਾ ਫਰਕ ਕਿਹੜੀ ਚੀਜ਼ ਦਾ ਹੈ? ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀਉ। ਰਹਿਰਾਸ ਦੇ ਵਿੱਚ ਜੀ ਹੈ, ਇੱਥੇ ਜੀਉ ਹੈ। ਜਨ ਨਾਨਕ ਤਿੰਨ ਬਲ ਜਾਸੀ। ਤੋ ਇਸ ਤਰ੍ਹਾਂ ਇਸ ਪਾਵਨ ਸ਼ਬਦ ਦਾ ਜਦੋਂ ਅਸੀਂ ਪਾਠ ਪੜ੍ਹਨਾ ਹੈ ਨਾ, ਤਾਂ ਪਾਠ ਪੜ੍ਹਨ ਲੱਗਿਆਂ ਇਹਨਾਂ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਣਾ ਹੈ। ਅੱਗੇ ਜਿਹੜਾ ਪਾਵਨ ਸ਼ਬਦ ਹੈ ਉਸੇ ਤਰ੍ਹਾਂ ਹੀ ਹੈ। ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ, ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ, ਹਰ ਅਨੇਕ ਅਨੇਕ ਅਨੰਤਾ, ਤੇਰੀ ਅਨੇਕ ਤੇਰੀ ਅਨੇਕ ਕਰੈ ਹਰ ਪੂਜਾ ਜੀ, ਤਪ ਤਾਪਹਿ ਜਪਹਿ ਬੇਅੰਤਾ, ਤੇਰੇ ਅਨੇਕ ਤੇਰੇ ਅਨੇਕ ਪੜ੍ਹੈ ਬਹੁ ਸਿਮਰਿਤ ਸ਼ਾਸਤ ਜੀ, ਕਰ ਕਿਰਿਆ ਖਾਟ ਕਰਮ ਕਰੰਤਾ, ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵਹਿ ਮੇਰੇ ਹਰ ਭਗਵੰਤਾ। ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵਡ ਅਵਰ ਨ ਕੋਈ, ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ, ਤੁਧ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰਹਿ ਸੋ ਹੋਈ, ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਗੋਈ, ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭਸੈ ਕਾ ਜਾਣੋਈ। ਬਾਕੀ ਸਾਰਾ ਸ਼ਬਦ ਇਸੇ ਤਰ੍ਹਾਂ ਦੋਨੇ ਪਾਸੇ, ਉੱਥੇ ਕੋਈ ਫਰਕ ਨਹੀਂ ਹੈ। ਅਗਲੇ ਬੰਦ ਜਿਹੜੇ ਦੋ ਆਖਰੀ ਸ਼ਬਦ ਇਸ ਸ਼ਬਦ ਦੇ ਸਾਂਝੇ ਕੀਤੇ ਆਪ ਸੰਗਤਾਂ ਦੇ ਨਾਲ, ਉਹਨਾਂ ਦੀਆਂ ਲਗਾ ਮਾਤਰਾ ਵਿੱਚ ਸ਼ਬਦਾਂ ਵਿੱਚ ਫਰਕ ਨਹੀਂ ਹੈ, ਉਹ ਬਿਲਕੁਲ ਦੋਨੇ ਪਾਸੇ ਇੱਕੋ ਜਿਹੇ ਹੀ ਹਨ, ਚਾਹੇ ਉਹ ਦਸ ਅੰਗ ਦੇ ਉੱਤੇ ਹੋਵੇ, ਚਾਹੇ ਤਿੰਨ ਸੌ ਅਠਤਾਲੀ ਅੰਗ ਦੇ ਉੱਤੇ। ਸੋ ਪਾਠ ਕਰਨ ਲੱਗਿਆਂ ਬਹੁਤ ਵਿਚਾਰ, ਬਹੁਤ ਧਿਆਨ ਦੇ ਨਾਲ ਪਾਠ ਕਰਨਾ ਹੈ ਤਾਂ ਕਿ ਬਾਣੀ ਗਲਤ ਨਾ ਪੜ੍ਹ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।